ਓ ਭਾਜੀ, ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਜਾਓ। ਅੱਜ ਵਾਰਡ ਨੰਬਰ 10 ਦੇ ਵਿੱਚ ਆਤੰਕਵਾਦ ਦਾ ਔਰ ਦਹਿਸ਼ਤਗਰਦੀ ਦਾ ਪੁਤਲਾ ਫੂਕਿਆ ਗਿਆ ਵੈ। ਪਹਿਲਗਾਮ ਦੇ ਵਿੱਚ ਜਿੱਦਾਂ ਕਿ ਨਰਸੰਹਾਰ ਹੋਇਆ, ਉੱਥੇ ਸਾਡੇ ਸ਼ਹੀਦ ਕਰ ਦਿੱਤੇ ਗਏ ਟੂਰਿਸਟ ਜਿਹੜੇ ਉੱਥੇ ਪਹਿਲਗਾਮ ਘੁੰਮਣ ਗਏ ਸੀ, ਕਸ਼ਮੀਰ ਘੁੰਮਣ ਗਏ ਸੀ, ਉਹਨਾਂ ਦਹਿਸ਼ਤਗਰਦਾਂ ਨੇ ਆ ਕੇ ਉਹਨਾਂ ਦੇ ਸਿਰਾਂ 'ਚ ਗੋਲੀਆਂ ਮਾਰੀਆਂ। ਆਹ ਦੇਖੋ ਕਿੱਦਾਂ ਉੱਥੇ ਰੋ ਰਹੀਆਂ ਸੀ ਸਾਡੀਆਂ ਭੈਣਾਂ, ਜਿਨ੍ਹਾਂ ਦੇ ਸੁਹਾਗ ਉਜਾੜ ਦਿੱਤੇ ਗਏ। ਸੋ ਅੱਜ ਅਸੀਂ ਇੱਥੇ ਆਤੰਕਵਾਦ ਦੇ ਖਿਲਾਫ ਆਵਾਜ਼ ਚੱਕੀ ਔਰ ਪਾਕਿਸਤਾਨ ਦੇ ਖਿਲਾਫ, ਜਿਨ੍ਹਾਂ ਨੇ ਉੱਥੇ ਦਹਿਸ਼ਤ ਇੰਨੀ ਮਚਾਈ ਕਿ ਬਿਲਕੁਲ ਉੱਥੇ ਸਿਰਾਂ 'ਚ ਗੋਲੀਆਂ ਮਾਰ ਕੇ ਸਾਡੇ ਹਿੰਦੁਸਤਾਨ ਦੇ ਨੌਜਵਾਨ ਸ਼ਹੀਦ ਕਰ ਦਿੱਤੇ ਗਏ। ਬਹੁਤ ਹੀ ਮੰਦਭਾਗੀ ਘਟਨਾ ਸੀ। ਸੋ ਅੱਜ ਅਸੀਂ ਇੱਥੇ ਵਿੱਦਿਆ ਪ੍ਰਿਆ ਸੁਸਾਇਟੀ ਔਰ ਵਾਰਡ ਨੰਬਰ 10 ਦੇ ਸਾਰੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਸਾਰੇ ਦਹਿਸ਼ਤਗਰਦਾਂ ਦਾ, ਪਾਕਿਸਤਾਨ ਔਰ ਆਤੰਕਵਾਦ ਦਾ ਪੁਤਲਾ ਫੂਕਿਆ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ
ਮੁਰਦਾਬਾਦ! ਮੰਗ ਇਹੀ ਕਰਦੇ ਹਾਂ ਜੀ ਭਾਰਤ ਸਰਕਾਰ ਤੋਂ ਅਸੀਂ, ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਤੋਂ ਇਹੀ ਮੰਗ ਹੈ ਕਿ ਦਹਿਸ਼ਤਗਰਦਾਂ ਨੂੰ ਲੱਭ ਕੇ, ਚੁਣ ਚੁਣ ਕੇ ਉਹਨਾਂ ਦੇ ਵੀ ਸਿਰਾਂ 'ਚ ਉੱਦਾਂ ਹੀ ਗੋਲੀਆਂ ਮਾਰੀਆਂ ਜਾਣ, ਉੱਦਾਂ ਹੀ ਉਹਨਾਂ ਨੂੰ ਮਾਰਿਆ ਜਾਵੇ, ਪਤਾ ਲੱਗੇ ਕਿ ਕਿੱਦਾਂ ਬੰਦੇ ਮਰਦੇ ਆ। ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਸਾਡੇ ਸ਼ਹੀਦਾਂ ਦਾ ਬਦਲਾ ਲਿੱਤਾ ਜਾਵੇ। ਇਹੀ ਸਾਡੀ ਮੰਗ ਹੈ ਸਰਕਾਰ ਤੋਂ।
ਜਿਹੜੀ ਕਾਰਵਾਈ ਹੋਈ ਆ, ਤੁਸੀਂ ਸਹਿਮਤ ਹੋ ਤੁਸੀਂ? ਜਿਹੜੀ ਠੀਕ ਲੱਗ ਰਹੀ, ਜਿਹੜੀ ਰੋਕਾਂ ਪਾਬੰਦੀਆਂ ਲਾਈਆਂ ਉਹਨਾਂ ਨੇ ਪਾਕਿਸਤਾਨ ਤੇ?
ਵਾਪਸੀ ਵੀ ਭੇਜ ਰਹੇ ਆ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ, ਆਪਣੀ ਭਾਰਤ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਜੋ ਵੀ ਉਹ ਆਪਣੇ ਹਿੱਤ ਲਈ, ਭਾਰਤ ਦੇ ਹਿੱਤ ਲਈ ਜੋ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ, ਰਾਜਨੀਤੀ ਤੋਂ ਉੱਠ ਕੇ ਬਿਲਕੁਲ ਭਾਰਤ ਸਰਕਾਰ ਦਾ ਪੂਰਾ ਸਮਰਥਨ ਕਰਦੇ ਹਾਂ। ਪਾਕਿਸਤਾਨੀਆਂ ਦਹਿਸ਼ਤਗਰਦਾਂ ਦੇ ਖਿਲਾਫ, ਆਤੰਕਵਾਦੀਆਂ ਦੇ ਖਿਲਾਫ ਜੋ ਕਦਮ ਚੱਕਾਂਗੇ, ਅਸੀਂ ਪੂਰੇ ਤਨ ਮਨ ਧਨ ਦੇ ਨਾਲ ਭਾਰਤ ਸਰਕਾਰ ਦੇ ਨਾਲ ਹੈ। ਇਦਾਂ ਦੇ ਕਦਮ ਚੱਕੇ ਜਾਣੇ ਚਾਹੀਦੇ ਹੈ। ਧੰਨਵਾਦ।
ਹੁਣੇ ਸਾਡੇ ਵਾਰਡ ਨੰਬਰ 10 ਦੇ ਕੌਂਸਲਰ ਪ੍ਰਦੀਪ ਸ਼ਰਮਾ ਗੈਬੀ ਜੀ ਨੇ ਸਾਰਾ ਦੱਸਿਆ ਆ ਵੀ ਜੋ ਇਹ ਜਿੰਨੀ ਵੀ ਪਬਲਿਕ, ਜਿੰਨਾ ਵੀ ਉਹ ਹੈ, ਇਹ ਸਾਰੇ ਸ਼ਹਿਰ ਦੇ ਵਿੱਚ, ਲੁਧਿਆਣੇ 'ਚ ਵੀ ਹਾਹਾਕਾਰ ਮਚੀ ਹੋਈ ਹੈ ਵੀ ਜੋ ਕੁਛ ਇਹ ਨਿਰਦੋਸ਼ ਲੋਕਾਂ ਦੇ ਉੱਤੇ ਇਹਨਾਂ ਨੇ ਗੋਲੀਆਂ ਚਲਾਈਆਂ, ਇਹ ਕਿੰਨਾ ਕਿ ਇਹਨਾਂ ਨੇ ਬਹੁਤ ਜ਼ੁਲਮ ਵਰਗਾ ਜ਼ੁਲਮ ਨਹੀਂ ਜਿਹੜਾ ਇਹਨਾਂ ਨੇ ਕੀਤਾ ਹੈ। ਇਹ ਇਨਸਾਨਾਂ ਦਾ ਕੰਮ ਨਹੀਂ ਹੈ, ਇਹ ਹੈਵਾਨਾਂ ਦਾ ਕੰਮ ਹੈ। ਜਿਨ੍ਹਾਂ ਇਨਸਾਨਾਂ ਦਾ ਦੋਸ਼ ਹੈ ਕੋਈ ਨਹੀਂ, ਉਹਨਾਂ ਨੂੰ ਗੋਲੀਆਂ ਨਾਲ ਉਡਾ ਦਿੱਤਾ ਗਿਆ। ਉਹਨਾਂ ਦਾ ਕਸੂਰ ਕੀ ਸੀਗਾ? ਜਿਹੜੇ ਨੌਜਵਾਨ ਬੱਚੇ ਉੱਥੇ ਘੁੰਮਣ ਗਏ ਹੈ, ਜਿਨ੍ਹਾਂ ਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਸੀ ਕੋਈ, ਉਹਨਾਂ ਦੇ ਸੁਪਨੇ ਦੇ ਵਿੱਚ ਖਿਆਲ ਖਵਾਬ ਨਹੀਂ ਸੀਗਾ। ਅਸੀਂ ਇਹੀ ਕਹਿੰਦੇ ਹਾਂ ਆਪਣੇ ਪੀਐਮ ਸਾਹਿਬ, ਆਪਣੇ ਪ੍ਰਧਾਨ ਮੰਤਰੀ ਜੀ ਨੂੰ ਵੀ, ਵੀ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਤਾਂ ਕਹਿੰਦੀ ਹਾਂ ਚੁਰਾਹੇ 'ਚ ਇਹੋ ਜਿਹੇ ਲੋਕਾਂ ਨੂੰ ਫਾਂਸੀ ਲਾ ਦੇਣੀ ਚਾਹੀਦੀ ਹੈ ਤੇ ਉਹ ਵੀ ਘੱਟ ਹੈ ਇਹਨਾਂ ਦੇ ਲਈ ਸਜ਼ਾ, ਜੋ ਇਹਨਾਂ ਨੇ ਕੀਤਾ ਆ।
ਦਾ ਬਦਲਾ ਖੂਨ ਤੇ ਗੋਲੀ ਦਾ ਬਦਲਾ ਗੋਲੀ।
ਤੇ ਅਸੀਂ ਇਹ ਕੈਂਡਲ ਮਾਰਚ ਕੱਢਿਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਹੋਈ ਆ। ਸਭ ਤੋਂ ਪਹਿਲਾਂ ਪੱਛਮੀ ਬੰਗਾਲ 'ਚ, ਬੰਗਲਾਦੇਸ਼, ਉਸ ਤੋਂ ਬਾਅਦ ਨਾਗਪੁਰ ਤੇ ਅੱਜ ਜੰਮੂ ਕਸ਼ਮੀਰ 'ਚ ਜੋ ਹੋਇਆ, ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਹੈ। ਅਸੀਂ ਆਪਣੀ ਸਰਕਾਰ ਕੋਲੋਂ ਇਹੀ ਚਾਹੁੰਦੇ ਆ ਵੀ ਇਹਦਾ ਗੋਲੀ ਦਾ ਬਦਲਾ ਗੋਲੀ ਹੋਣਾ ਚਾਹੀਦਾ।
ਇਹਨਾਂ ਨੂੰ ਹਿੱਕ 'ਚ ਗੋਲੀ ਮਾਰਨੀ ਚਾਹੀਦੀ ਹੈ। ਇੱਦਾਂ ਦਾ ਕਦੀ ਵੀ ਸਾਡੇ ਜਿੱਦਾਂ ਵੀ ਭਾਈਚਾਰਾ ਹੈ, ਸਾਡੇ ਭਰਾਵਾਂ ਦਾ ਭਾਈਚਾਰਾ ਨਾ ਖਰਾਬ ਹੋਵੇ, ਆਪਾਂ ਨੂੰ ਇਹੀ ਮੰਗ ਹੈ। ਇਹ ਤਾਂ ਬਸ ਮੁਸਲਮਾਨਾਂ ਨੂੰ ਬਸ ਬਦਨਾਮ ਕਰ ਰਹੇ ਆ, ਸਾਡੇ ਭਾਈਚਾਰਾ ਨੂੰ ਖਰਾਬ ਕਰ ਰਹੇ ਆ। ਇੱਦਾਂ ਦੇ ਬੰਦਿਆਂ ਨੂੰ ਇੱਦਾਂ ਦੀ ਮੌਤ ਦੋ, ਕਦੀ ਰੱਬ ਇੱਦਾਂ ਦਾ ਉਹ ਨਾ ਕਰੇ ਉਹਨਾਂ ਨੂੰ। ਸਾਰੀ ਕੌਮ ਖਰਾਬ ਕਰ ਰਹੇ ਜੀ ਉਹਨਾਂ ਨੂੰ।
ਸਰਕਾਰ ਵੱਲੋਂ ਜਿਹੜਾ ਆ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਦੀ ਸੋਚ ਤੋਂ ਵੀ ਪਰੇ ਉਹਨਾਂ ਨੂੰ ਜਿਹੜਾ ਆ ਸਜ਼ਾ ਮਿਲੂਗੀ।
ਪੂਰੀ ਮਿਲਣੀ ਚਾਹੀਦੀ ਸੀ। ਆਪਾਂ ਤੇ ਖੁਦ ਕਹਿੰਦੇ ਸਾਡੇ ਸਾਹਮਣੇ ਆ, ਆਪਾਂ ਖੁਦ ਠੋਕਾਂਗੇ ਇੱਦਾਂ ਦੇ ਬੰਦਿਆਂ ਨੂੰ। ਬਾਜੀ ਬਾਈ।